ਸਾਬਕਾ Councillor ਦਾ ਮੁੰਡਾ ਹੋਇਆ ਕਿਡਨੈਪ, HomeGaurd ਨੇ ਸਾਥੀਆਂ ਸਮੇਤ ਕੀਤਾ ਸੀ ਅਗਵਾ। ਕਿਹਾ ਨਸ਼ੇ ਕਰਨ ਦਾ ਆਦੀ ਸੀ ਤੇ ਕੇਸ ਰਫਾ ਦਫਾ ਕਰਵਾਉਣ ਲਈ ਮੰਗੇ 50,000 ਰੁਪਏ। ਤਾਂ ਬਿਲਕੁਲ ਦੇਖੋ ਕਿ ਕਿਸ ਤਰੀਕੇ ਦੇ ਨਾਲ ਸਾਬਕਾ Councillor ਦੇ ਬੇਟੇ ਨੂੰ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਕਿ ਅਗਵਾ ਕਾਂਡ ਦੇ ਵਿੱਚ HomeGaurd ਨੇ ਆਪਣੇ ਸਾਥੀਆਂ ਦੇ ਨਾਲ ਉਸ ਨੌਜਵਾਨ ਨੂੰ ਅਗਵਾ ਕਰ ਲਿਆ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੁਝ ਕਹਿਣ ਲਈ ਤਿਆਰ ਨਹੀਂ ਹੈ, ਪਰ ਸੂਤਰਾਂ ਅਨੁਸਾਰ ਇਸ ਘਟਨਾ ਸੰਬੰਧੀ ਸਿਟੀ ਥਾਣੇ ਦੇ ਵਿੱਚ ਇਸ ਮਾਮਲੇ 'ਚ ਤਿੰਨ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ, ਜਿਸ ਵਿੱਚ ਰੋਹਿਤ ਗਿੱਲ, ਗੁਰਪ੍ਰੀਤ ਗੋਪੀ ਤੇ ਜੈਕਬ ਦੇ ਨਾਂ ਸ਼ਾਮਿਲ ਨੇ। ਦੱਸਦੇ ਕਿ ਭਗਵਾਨ ਸਿੰਘ ਦੇ ਸਾਬਕਾ ਪੁੱਤਰ ਸ਼ੇਰ ਸਿੰਘ ਨੇ ਥਾਣਾ ਨਕੋਦਰ ਵਿਖੇ ਦਰਜ ਕਰਵਾਈ ਸ਼ਿਕਾਇਤ ਵਿੱਚ ਦੱਸਿਆ ਕਿ ਬੀਤੀ 22 ਜੂਨ ਨੂੰ ਉਸਦਾ ਲੜਕਾ ਨਵਜੋਤ ਸਿੰਘ ਉਰਫ ਮਨੀ ਕਿਸੇ ਕੰਮ ਲਈ 10:30 ਵਜੇ ਬਾਬਾ ਮੁਰਾਦ ਸ਼ਾਹ ਜੀ ਦੀ ਮੰਡੀ ਵਿੱਚ ਗਿਆ ਸੀ, ਜਿਸ ਤੋਂ ਬਾਅਦ 11:10 ਤੇ WhatsApp ਰਾਹੀਂ ਕਾਲ ਆਈ, ਜਿਸ ਤੇ ਕੋਈ ਅਣਪਛਾਤਾ ਵਿਅਕਤੀ ਗੱਲ ਕਰ ਰਿਹਾ ਸੀ। ਉਸਨੇ ਕਿਹਾ ਕਿ ਤੁਹਾਡਾ ਲੜਕਾ ਨਸ਼ੇ ਕਰਦਾ ਫੜਿਆ ਗਿਆ ਹੈ, ਜੇਕਰ ਉਸ ਨਾਲ ਗੱਲ ਕਰਨੀ ਹੈ ਤਾਂ ਲਾਂਬੜਾ ਆ ਕੇ ਉਸ ਨੂੰ ਮਿਲਣ। ਸ਼ਿਕਾਇਤਕਰਤਾ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਨੇ 50,000 ਰੁਪਏ ਦੇ ਵਿੱਚ ਮਾਮਲਾ ਖਤਮ ਕਰਨ ਲਈ ਕਿਹਾ, ਜਿਸ ਤੋਂ ਬਾਅਦ ਉਸਨੇ ਆਪਣੇ ਲੜਕੇ ਜਸਪ੍ਰੀਤ ਸਿੰਘ ਨੂੰ ਪੈਸਿਆਂ ਦਾ ਇੰਤਜ਼ਾਮ ਕਰਨ ਲਈ ਕਿਹਾ ਤੇ ਲਾਂਬੜਾ ਨੇੜੇ ਸਿਟੀ 2 ਕਲੋਨੀ ਪੁੱਜਣ ਲਈ ਕਿਹਾ, ਜਿਸ ਤੋਂ ਬਾਅਦ ਮੁਲਜ਼ਮ ਨੇ ਉਸਦੇ ਲੜਕੇ ਨਾਲ ਫੋਨ ਤੇ ਗੱਲ ਕੀਤੀ ਤੇ ਉਸ ਨੂੰ ਕਾਰ 'ਚ ਉਤਰ ਕੇ ਉਕਤ ਨੌਜਵਾਨ ਨੂੰ ਪੈਸੇ ਸੌਂਪਣ ਲਈ ਕਿਹਾ। ਪੈਸੇ ਲੈ ਕੇ ਉਕਤ ਬਾਈਕ ਸਵਾਰ ਜਲੰਧਰ ਵੱਲ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮੁਲਜ਼ਮ ਸ਼ਾਮ 7 ਵਜੇ ਉਸਦੇ ਲੜਕੇ ਨੂੰ ਪਿੰਡ ਆਲੋਵਾਲਾ ਗੇਟ ਅੱਗੇ ਛੱਡ ਕੇ ਫਰਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ HomeGaurd ਮੁਲਾਜ਼ਮ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਨਕੋਦਰ ਦੇ ਸਾਬਕਾ Councillor ਦੇ ਪੁੱਤਰ ਨੂੰ ਅਗਵਾ ਕਰ ਲਿਆ ਗਿਆ। ਸੂਤਰਾਂ ਮੁਤਾਬਕ ਪਰਿਵਾਰਿਕ ਮੈਂਬਰਾਂ ਨੂੰ ਫੋਨ ਕਰਕੇ ਦੱਸਿਆ ਗਿਆ ਕਿ ਉਹਨਾਂ ਦਾ ਮੁੰਡਾ ਨਸ਼ੇ ਦਾ ਆਦੀ ਹੈ ਤੇ ਇਸੇ ਲਈ ਉਸ ਨੂੰ ਗ੍ਰਿਫਤਾਰ ਕੀਤਾ ਹੈ। ਮਾਮਲਾ ਸ਼ਾਂਤ ਕਰਵਾਉਣ ਲਈ ਉਹਨਾਂ ਨੇ 50,000 ਰੁਪਏ ਦੀ ਮੰਗ ਰੱਖੀ ਹੈ। ਦੱਸਿਆ ਜਾ ਰਿਹਾ ਕਿ ਇਸ ਮਾਮਲੇ 'ਚ ਪੁਲਿਸ ਨੇ HomeGaurd ਦੇ ਮੁਲਾਜ਼ਮ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਦੋ ਵਿਅਕਤੀ ਫਰਾਰ ਦੱਸੇ ਜਾ ਰਹੇ ਨੇ। ਤਾਂ ਪੂਰਾ ਮਾਮਲਾ ਨਕੋਦਰ ਤੋਂ ਸਾਹਮਣੇ ਆਇਆ ਹੈ।
ਹਾਂਜੀ ਸਿੰਘ ਸਾਹਿਬ, ਜਿਹੜੀ ਇੱਕ ਘਟਨਾ ਤੁਹਾਡੇ ਬੇਟੇ ਨਾਲ ਹੋਈ ਆ, ਉਹਦੇ ਬਾਰੇ ਕੁਝ ਜਾਣਕਾਰੀ ਦਿਓ।
ਜੀ ਜੀ, ਮੇਰਾ 22 ਤਰੀਕ ਨੂੰ ਤਕਰੀਬਨ 10:30 ਵਜੇ ਬੱਚਾ ਗਿਆ ਮਰਾਸ਼ਾ ਰੋਡ ਤੇ ਸਮੋਸੇ ਲੈਣ ਵਾਸਤੇ, ਮੇਰੇ ਵਾਸਤੇ ਤੇ ਆਪਣੇ ਵਾਸਤੇ ਵੀ। ਉੱਥੋਂ ਹੀ ਕੋਈ ਅਣਪਛਾਤੇ ਬੰਦੇ ਸੀ, ਮੇਰੇ ਬੱਚੇ ਨੂੰ ਚੱਕ ਕੇ ਲੈ ਗਏ। 11:10 ਤੇ ਮੈਨੂੰ ਫੋਨ ਆਉਂਦਾ ਵਾ ਕਿ ਤੁਹਾਡਾ ਬੱਚਾ ਇੱਧਰ ਦਾ ਅਸੀਂ ਫੜ ਲਿਆ ਵਾ, ਇਹ ਗਲਤ ਕੰਮ ਕਰਦਾ ਸੀਗਾ ਤੇ ਅਸੀਂ ਇਹਨੂੰ ਲੈ ਚੱਲੇ ਹਾਂ, ਜੇ ਤੁਸੀਂ ਕੋਈ ਸਾਡੇ ਨਾਲ ਫੈਸਲਾ ਕਰਨਾ ਤਾਂ ਲਾਂਬੜੇ ਆ ਜਾਓ। ਅਸੀਂ ਇੱਥੋਂ ਤਿਆਰੀ ਕਰਕੇ ਲਾਂਬੜੇ, ਮੈਂ ਕਿਹਾ ਕਿੱਦਾਂ ਆਵਾਂ? 50,000 ਰੁਪਈਆ ਲੈ ਕੇ ਲਾਂਬੜੇ ਆਓ, ਸਾਨੂੰ ਮਿਲੋ, ਅਸੀਂ ਬੰਦਾ ਛੱਡ ਦਿੰਦੇ ਹਾਂ। ਹਾਲੇ ਸਾਡੇ ਤੇ ਹੀ ਗੱਲ ਆ, ਵੱਡੇ ਅਫਸਰਾਂ ਤੇ ਗੱਲ ਨਹੀਂ ਹੈਗੀ। ਅਸੀਂ ਜਾਂਦੇ ਹਾਂ, ਅਸੀਂ ਜਦੋਂ ਕਮਲ ਹਸਪਤਾਲ ਲੰਘੇ ਹਾਂ, ਸਾਨੂੰ ਕਹਿੰਦੇ ਤੁਸੀਂ ਕਿੱਥੇ ਆ? ਅਸੀਂ ਕਿਹਾ ਕਮਲ ਹਸਪਤਾਲ। ਕਹਿੰਦੇ ਤੁਸੀਂ ਇੱਥੇ ਰੁਕੋ, ਕਿਤੇ ਨਾ ਕਿਤੇ ਆਹ ਤਾਜ 2 ਦੇ ਕੋਲ ਰੁਕੋ ਤੇ ਬੰਦੇ ਸਾਡੇ ਆਉਂਦੇ, ਪੈਸੇ ਤੁਹਾਡੇ ਕੋਲ ਲੈਂਦੇ ਆ। ਮੈਂ ਤੇ ਮੇਰਾ ਬੇਟਾ ਵੱਡਾ ਜਸਪ੍ਰੀਤ ਸਿੰਘ, ਅਸੀਂ ਦੋਨੇ ਸੀਗੇ। ਅਸੀਂ ਉੱਥੇ ਰੁਕੇ ਹਾਂ, 5-7 ਮਿੰਟ ਰੁਕੇ ਹਾਂ, ਉਹਨਾਂ ਚਿਰ ਨੂੰ ਦੋ ਮੁੰਡੇ ਆਏ ਆ, ਮੂੰਹ ਉਹਨਾਂ ਦੇ ਬੱਧੇ ਹੋਏ ਸੀ ਤੇ ਮੋਟਰਸਾਈਕਲ ਸੀਗਾ ਸਪਲੈਂਡਰ, ਨੰਬਰ ਪਲੇਟਾਂ ਹੈ ਨਹੀਂ ਸੀ।
ਤੇ ਸਾਨੂੰ ਕਹਿੰਦੇ ਤੁਸੀਂ ਬਾਹਰ ਨਿਕਲ ਕੇ ਸਾਨੂੰ ਪੈਸੇ ਫੜਾਓ। ਅਸੀਂ ਕਿਹਾ ਬਾਹਰ ਅਸੀਂ ਕੀ ਨਿਕਲਣਾ, ਤੁਸੀਂ ਸਾਡੇ ਕੋਲ ਆਓ, ਪੈਸੇ ਲਓ ਸਾਡੇ ਕੋਲ, ਗੱਡੀ ਜਾ ਕੇ ਪੈਸੇ ਲੈ ਲਓ। ਪੈਸੇ ਤਾਂ ਦਿੰਦੇ ਆ, ਤੁਸੀਂ ਸਾਡੀ ਗੱਡੀ 'ਚ ਬੈਠੋ, ਸਾਡਾ ਮੁੰਡਾ ਸਾਨੂੰ ਦਿਓ ਤੇ ਸਾਡੇ ਕੋਲ ਪੈਸੇ ਲੈ ਲਓ। ਉਹ ਇੰਨੀ ਗੱਲ ਨਾ ਸਾਡੇ ਕੋਲ ਆਏ ਤੇ ਭੱਜ ਗਏ ਸਾਡੇ ਕੋਲੋਂ। ਅਸੀਂ ਉਹਨਾਂ ਦਾ ਪਿੱਛਾ ਕੀਤਾ, ਉਹ ਮਿਲੇ ਨਹੀਂ। ਮੁੜ ਕੇ ਅਸੀਂ ਆ ਕੇ ਪੁਲਿਸ ਨੂੰ ਇਤਲਾਹ ਦਿੱਤੀ ਆ, ਪੁਲਿਸ ਨੂੰ ਇਤਲਾਹ ਦਿੱਤੀ ਆ। ਪੁਲਿਸ ਸਾਰੀ ਦਿਹਾੜੀ ਮਤਲਬ ਟੈਲੀਫੋਨ ਮਿਲਾਉਂਦੀ ਰਹੀ, ਕਰਦੀ ਰਹੀ, ਹਿਸਾਬ ਲਾਇਆ, ਪਤਾ ਨਹੀਂ ਕੀ ਬਣਿਆ ਕੀ ਨਹੀਂ ਬਣਿਆ। ਅਸੀਂ ਆ ਗਏ ਆ। ਕੋਈ ਸ਼ਾਮੀ 7 ਕੁ ਵਜੇ ਮੈਂ ਆਪਣੀ ਪੜਤਾਲ ਕਰਦਾ ਰਿਹਾ, ਭੱਜ ਨੱਠ ਕਰਦਾ ਰਿਹਾ ਪੁਲਿਸ ਨੂੰ ਇਤਲਾਹ ਦੇ ਕੇ। ਸ਼ਾਮੀ 7, 7:30 ਵਜੇ ਮੁੰਡੇ ਨੂੰ ਆਲੋਵਾਲ ਦੇ ਗੇਟ ਤੇ ਲਾਹ ਗਏ ਆ ਤੇ ਮੁੰਡੇ ਦਾ ਮੈਨੂੰ ਫੋਨ ਆਇਆ। ਮੈਂ ਮੁੰਡੇ ਨੂੰ ਜਾ ਕੇ ਉੱਥੋਂ ਆਲੋਵਾਲ ਤੋਂ ਘਬਰਾਇਆ ਸੀਗਾ, ਘਰ ਲਿਆਂਦਾ, ਉਹਨੂੰ ਪਾਣੀ ਪੂਣੀ ਪਿਲਾਇਆ, ਪਿਲਾ ਕੇ ਤੇ ਉਹਨੂੰ ਰੋਂਦਾ ਰਿਹਾ, ਕਹਿੰਦਾ ਮੇਰੇ ਨਾਲ ਧੱਕਾ ਹੋਇਆ, ਆਹ ਗੱਲ ਆ। ਮੈਂ ਕਿਹਾ ਹੋਇਆ ਕੀ ਆ? ਕਹਿੰਦਾ ਆਹ ਭਾਣਾ ਵਰਤਿਆ, ਮੈਨੂੰ ਤਾਂ ਪਿਸਤੌਲ ਮੇਰੇ ਰੱਖਦੇ ਸੀਗੇ, ਕਹਿੰਦੇ ਪਿਓ ਕੋ ਆਪਣੇ ਕੋ 50,000 ਰੁਪਈਆ ਮੰਗਾ। ਤੇ ਮੇਰੇ ਕੋਲ 50,000 ਦੀ ਹਿੰਮਤ ਨਹੀਂ, ਮੇਰੇ ਕੋਲ 50,000 ਦੀ ਹਿੰਮਤ ਹੁੰਦੀ ਤੇ ਮੈਂ ਠੀਕ ਸੀ। ਮੈਂ ਮਾੜਾ ਮੋਟਾ 10-20 ਹਜ਼ਾਰ ਰੁਪਈਆ ਲੈ ਕੇ ਗਿਆ ਸੀਗਾ ਕੋਲ। ਮੈਂ ਕਿਹਾ ਜੇ ਮੰਨਣਗੇ ਠੀਕ ਹੈ, ਨਾ ਮੰਨਣਗੇ ਨਾ ਸਹੀ। ਮਤਲਬ ਸਾਰੀ ਦਿਹਾੜੀ ਲੰਘ ਗਈ, ਮੁੰਡਾ ਘਰ ਆ ਗਿਆ। ਮੁੰਡੇ ਨੂੰ ਪੁੱਛਿਆ ਤੈਨੂੰ ਕਿੱਥੇ ਕਿੱਥੇ ਲੈ ਕੇ ਗਏ ਆ, ਕਿੱਦਾਂ ਕਿੱਦਾਂ ਹੋਈ? ਕਹਿੰਦਾ ਪਹਿਲੋਂ ਨੰਗਲਾਂ ਅੱਡੇ ਤੇ ਲੈ ਕੇ ਗਏ ਆ, ਫਿਰ ਮੁੱਦਾ ਅੱਡੇ ਤੇ ਲੈ ਕੇ ਗਏ ਆ। ਮੈਂ ਨੰਗਲਾਂ ਅੱਡੇ ਕੀ ਕੀਤਾ? ਕਹਿੰਦਾ ਕੋਕ ਪੀਤੀ ਆ। ਉੱਥੋਂ ਆਈਡੀ ਕਢਾਈ, ਫਿਰ ਮੈਂ ਮੁੱਦਾ ਅੱਡੇ ਤੋਂ ਜਾ ਕੇ ਆਈਡੀ ਕਢਾਈ, ਉਹਨਾਂ ਨੇ ਠੰਡਾ ਪੀਤਾ। ਫਿਰ ਉਹਨਾਂ ਦੀ ਫੋਟੋ ਲਈਆਂ, ਐਸਐਚਓ ਸਾਹਿਬ ਨੂੰ ਸੈਂਡ ਕੀਤੀਆਂ। ਐਵੇਂ ਕਈ ਐਸਐਚਓ ਸਾਹਿਬ ਨੂੰ ਜੋ ਸੈਂਡ ਕੀਤੀਆਂ, ਐਸਐਚਓ ਸਾਹਿਬ ਨੂੰ ਟੈਲੀਫੋਨ ਕੀਤਾ, ਉਹ ਕਹਿੰਦੇ ਫਰੂਕੀ ਸਾਹਿਬ ਜੋ ਬਣਦੀ ਕਾਰਵਾਈ ਇਹਨਾਂ ਬੰਦਿਆਂ ਤੇ ਕੀਤੀ ਹੈ, ਸਖਤ ਕਾਰਵਾਈ ਕੀਤੀ ਗਈ। ਮੈਂ ਕਿਹਾ ਠੀਕ ਹੈ ਜੀ। ਉਹ ਮੈਨੂੰ ਵਿਸ਼ਵਾਸ ਦਵਾਇਆ ਪੁਲਿਸ ਨੇ, ਉਹ ਉਹਨਾਂ ਤੇ ਜੋ ਬਣਦੀ ਕਾਰਵਾਈ ਪੁਲਿਸ ਨੇ ਕਰ ਦਿੱਤੀ।
ਹਾਂਜੀ ਸਰ, ਜਿਹੜੀ 76 ਨੰਬਰ ਥਾਣਾ ਸਿਟੀ ਨਕੋਦਰ ਦੇ ਵਿੱਚ FIR ਦਰਜ ਕੀਤੀ ਗਈ ਹੈ, ਉਹਦਾ ਕੀ ਅਪਡੇਟ ਸੀ?
ਇਹਦੇ ਵਿੱਚ ਜਿਹੜਾ 76 ਨੰਬਰ FIR lodge ਕੀਤੀ ਗਈ ਹੈ, ਇਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ ਭਗਵਾਨ ਸਿੰਘ ਵੱਲੋਂ ਕਿ ਉਹਨਾਂ ਦੇ ਬੇਟੇ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਉਹਨਾਂ ਨੂੰ ਇੱਕ ਫੋਨ ਆਇਆ ਕਿ ਜਿਹਦੇ ਵਿੱਚ 50,000 ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ, ਜਿਹਨੂੰ ਲੋਕਲ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਹੱਲ ਕਰਦੇ ਹੋਏ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਗਈ ਤਾਂ ਇਹਦੇ ਵਿੱਚ ਪਤਾ ਲੱਗਾ ਕਿ ਇਹਦੇ ਵਿੱਚ ਤਿੰਨ ਬੰਦੇ ਸ਼ਾਮਲ ਆ, ਜਿਹੜੇ ਕਿ ਦੱਖਣੀ ਅੱਡੇ ਤੋਂ ਨਵਜੋਤ ਸਿੰਘ ਨੂੰ ਜਿਹੜਾ ਚੱਕ ਕੇ ਲੈ ਗਏ ਸੀਗੇ ਸਵਿਫਟ ਗੱਡੀ ਦੇ ਵਿੱਚ। ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ, ਜਿਹੜੇ ਤਿੰਨ ਜਾਣੇ ਸੀਗੇ ਉਹਨਾਂ ਦੇ ਵਿੱਚੋਂ ਦੋ ਮੁਲਾਜ਼ਮ ਜਿਹੜੇ ਆ ਉਹ ਹੋਮਗਾਰਡ ਨਾਲ ਸੰਬੰਧਿਤ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਹੈਗਾ ਰੋਹਿਤ ਗਿੱਲ, ਇੱਕ ਗੁਰਪ੍ਰੀਤ। ਰੋਹਿਤ ਗਿੱਲ ਤੇ ਕੋਰਟ ਕੰਪਲੈਕਸ ਦੇ ਵਿੱਚ ਲੱਗਾ ਹੋਇਆ ਸੀਗਾ ਤੇ ਗੁਰਪ੍ਰੀਤ ਕਪੂਰਥਲਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀਗਾ, ਜਿੱਥੋਂ ਐਬਸੈਂਟ ਚੱਲ ਰਿਹਾ। ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਗੁਰਪ੍ਰੀਤ ਨੂੰ ਆ, ਉਹ ਹਾਲੇ ਤੱਕ ਉਹ ਫਰਾਰ ਚੱਲਿਆ ਜਾ ਰਿਹਾ ਤੇ ਰੋਹਿਤ ਗਿੱਲ ਨੂੰ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ।
ਸਰ, ਜਿਹੜੇ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ ਗਿਆ, ਇਹਨਾਂ ਤੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਹੈਗਾ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਵੀ ਅਪਰਾਧਿਕ ਮਾਮਲਾ ਦਰਜ ਨਹੀਂ ਹੈ।
ਕੋਈ ਨਸ਼ਾ ਵਗੈਰਾ ਕਰਨ ਦੇ ਆਦੀ ਹੈਗੇ?
ਇਹ ਹੁਣ ਇਹਨਾਂ ਦਾ ਟੈਸਟ ਵਗੈਰਾ ਕਰਾਵਾਂਗੇ, ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ।
ਤੇ ਇਹ ਜਿਹੜੀ ਫਰੋਤੀ ਦਾ ਮਾਮਲਾ ਹੈਗਾ ਵਾ, ਇਹਨਾਂ ਨੇ ਪਹਿਲੀ ਵਾਰੀ ਫਰੋਤੀ ਮੰਗੀ ਜਾਂ ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਮਾਮਲਾ ਆਇਆ?
ਇਹ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ਾਂ ਜਿਹੜੀਆਂ ਅਸੀਂ ਵੈਰੀਫਾਈ ਕਰਾਂਗੇ ਕਿ ਫਸਟ ਫਸਟ ਵਾਰ ਇਹ ਹੋਇਆ ਸੀਗਾ ਕਿ ਜਾਂ ਇਹ ਪਹਿਲਾਂ ਵੀ ਇਹੋ ਜਿਹੀ ਚੀਜ਼ ਕਰ ਚੁੱਕੇ।
ਤੇ ਜਿਹੜਾ ਇਹਨਾਂ ਨੇ ਕਿਡਨੈਪਿੰਗ ਕੀਤੀ, ਕਿਹੜੀ ਗੱਡੀ 'ਚ ਕੀਤੀ ਤੇ ਕਿੱਥੇ ਲੈ ਕੇ ਗਏ, ਕੁਝ ਪਤਾ ਲੱਗਾ ਸੀ?
ਇਹ ਸਵਿਫਟ ਡਿਜ਼ਾਇਰ ਸੀਗੀ, ਸਿਲਵਰ ਨੰਬਰ, ਸਿਲਵਰ ਕਲਰ ਦੀ ਸੀ ਗੱਡੀ, PB010DA 9313। ਤੇ ਵੱਖਰੇ ਵੱਖਰੇ ਏਰੀਆ ਦੇ ਵਿੱਚ ਇਹਨਾਂ ਨੂੰ ਘੁਮਾਈ ਗਿਆ ਲੋਕਲ ਦੇ ਵਿੱਚ, ਔਰ ਜਦੋਂ ਪੁਲਿਸ ਦੇ ਕੋਲ ਇਹ ਚੀਜ਼ ਆਈ ਸਾਹਮਣੇ ਤਾਂ ਪੁਲਿਸ ਨੇ ਇਸ ਚੀਜ਼ ਨੂੰ ਹੱਲ ਕਰ ਲਿਆ।